ਇਹ ਜੋ ਸਕਰੀਨ ਦੇ ਉੱਤੇ ਤੁਸੀਂ ਤਸਵੀਰ ਦੇਖ ਰਹੇ ਹੋ ਸੰਗਤ ਜੀ, ਇਸ ਤਸਵੀਰ ਨੂੰ ਧਿਆਨ ਦੇ ਨਾਲ ਦੇਖੋ। ਇਸ ਦੇ ਵਿੱਚ ਜੋ ਸਿੰਘ ਸਾਹਿਬ ਨਜ਼ਰ ਆ ਰਹੇ ਨੇ, ਇਹ ਨੇ ਸਰਦਾਰ ਮੋਹਨ ਸਿੰਘ। ਦੂਜੀ ਜੰਗ ਸੰਸਾਰ ਵਿੱਚ ਜਰਮਨਾਂ ਲਈ ਲੜਿਆ ਇਹ ਉਹ ਜਰਨੈਲ ਸੀ, ਜੰਗ ਜਿੱਤਣ ਤੋਂ ਬਾਅਦ ਜਿਸ ਨੂੰ ਹਿਟਲਰ ਨੇ ਇਨਾਮ ਦੇਣਾ ਚਾਹਿਆ ਤੇ ਇਸ ਸਰਦਾਰ ਸਾਹਿਬ ਨੇ ਕੀ ਕਿਹਾ? ਸਾਨੂੰ ਇਨਾਮ ਦੇ ਵਿੱਚ ਪੈਸੇ ਨਹੀਂ ਚਾਹੀਦੇ, ਵਧੀਆ ਹਥਿਆਰ ਦਿਓ, ਕਿਉਂਕਿ ਅਸੀਂ ਆਪਣੇ ਦੇਸ਼ ਨੂੰ ਆਜ਼ਾਦ ਕਰਵਾਉਣਾ ਚਾਹੁੰਦੇ ਹਾਂ। ਭਾਰਤ ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਲਈ ਹਿਟਲਰ ਪਾਸੋਂ ਇਹਨਾਂ ਨੇ ਹਥਿਆਰ ਮੰਗੇ। ਔਰ ਤੁਹਾਨੂੰ ਅਸੀਂ ਦੱਸ ਦਈਏ ਕਿ ਜਿਹੜੇ ਹਥਿਆਰ ਹਿਟਲਰ ਨੇ ਇਹਨਾਂ ਸਿੰਘ ਸਾਹਿਬ ਨੂੰ ਦਿੱਤੇ ਸਨ, ਉਹੀ ਹਥਿਆਰ ਆਜ਼ਾਦ ਹਿੰਦ ਫੌਜ ਨੇ ਵਰਤ ਕੇ ਰੰਗੂਨ ਦੇ ਵਿੱਚ ਪੰਜਾਹ ਹਜ਼ਾਰ ਤੋਂ ਵੱਧ ਅੰਗਰੇਜ਼ ਮਾਰੇ ਸਨ, ਜਿਸ ਦੇ ਬਾਅਦ ਅੰਗਰੇਜ਼ਾਂ ਨੇ ਭਾਰਤ ਛੱਡਣ ਦਾ ਫੈਸਲਾ ਕੀਤਾ ਸੀ। ਪਰ ਕਾਂਗਰਸੀਆਂ ਨੇ ਆਜ਼ਾਦੀ ਦਾ ਸਾਰਾ ਦਾ ਸਾਰਾ ਕ੍ਰੈਡਿਟ ਜਿਹੜਾ ਹੈ ਉਹ ਗਾਂਧੀ ਦੇ ਚਰਖੇ ਨੂੰ ਦਿੱਤਾ ਔਰ ਇਹਨਾਂ ਸਿੰਘ ਸਾਹਿਬ ਨੂੰ, ਸਰਦਾਰ ਮੋਹਨ ਸਿੰਘ ਵਰਗੇ ਮਹਾਨ ਯੋਧੇ ਨੂੰ ਇਤਿਹਾਸ ਦੇ ਵਿੱਚੋਂ ਗਾਇਬ ਹੀ ਕਰ ਦਿੱਤਾ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਇਹਨਾਂ ਨੂੰ ਵੱਧ ਤੋਂ ਵੱਧ ਪ੍ਰਚਾਰੀਏ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਭਾਰਤ ਦੀ ਆਜ਼ਾਦੀ ਦੇ ਵਿੱਚ ਇਹਨਾਂ ਮਹਾਨ ਸਿੱਖ ਯੋਧਿਆਂ ਦਾ ਕਿੱਡਾ ਵੱਡਾ ਰੋਲ ਹੈ।